ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਦੋ ਮੰਜ਼ਿਲਾ ਬਣਿਆ ਹੋਇਆ। ਫਰੰਟ ਤੁਸੀਂ ਸਾਰੇ ਦੇਖ ਹੀ ਲਈ ਹੈ ਜੀ। ਗਲੀ ਵੀ ਤੁਹਾਨੂੰ ਦਿਖਾ ਦਿੱਤੀ ਹੈ, ਖੁੱਲ੍ਹੀ ਡੁੱਲੀ ਗਲੀ ਬਣੀ ਹੋਈ ਹੈ ਸਾਰੀ। ਘਰ ਵਿੱਚ ਟੋਟਲ 4 ਕਮਰੇ ਬਣੇ ਹੋਏ ਹਨ, 2 ਵਾਸ਼ਰੂਮ ਬਣੇ ਹੋਏ ਹਨ, ਇੱਕ ਕਿਚਨ ਬਣੀ ਹੋਈ ਹੈ। ਆਹ ਦੇਖੋ ਜੀ, ਆਹ ਪਹਿਲਾ ਕਮਰਾ ਬਣਿਆ ਹੋਇਆ। ਪੱਥਰ ਸਾਰੇ ਘਰ ਵਿੱਚ ਲੱਗਾ ਹੋਇਆ ਫਰਸ਼ ਤੇ, ਤੇ ਦੇਖ ਸਕਦੇ ਹੋ। ਪਹਿਲੇ ਕਮਰੇ ਦੇ ਨਾਲ ਹੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਸ਼ੈਲਫਾਂ ਦਾ ਸਾਰਾ ਕੰਮ ਹੋਇਆ ਹੈ ਜੀ। ਮਾਲਕਾਂ ਦਾ ਮੋਬਾਈਲ ਨੰਬਰ ਹੈ ਜੀ 97806 24283। ਘਰ ਦੀ ਜਗ੍ਹਾ 93 ਗੱਜ ਹੈ। 24 ਫੁੱਟ ਘਰ ਦੀ ਫਰੰਟ ਹੈ ਜੀ ਤੇ 35 ਫੁੱਟ ਲੰਬਾਈ ਹੈ। ਇਹ ਘਰ ਦੋ ਮੰਜ਼ਿਲਾ ਬਣਿਆ ਹੋਇਆ, ਤਿੰਨ ਕਮਰੇ ਨੀਚੇ ਬਣੇ ਹੋਏ ਹਨ ਤੇ ਇੱਕ ਕਮਰਾ ਉੱਪਰ ਬਣਿਆ ਹੋਇਆ। ਆਹ ਜੀ ਦੂਜਾ ਕਮਰਾ ਸੀਗਾ ਜਿਹੜਾ ਦੇਖਿਆ ਹੁਣੇ। ਇਹਦੇ ਨਾਲ ਹੀ ਤੀਜਾ ਕਮਰਾ ਬਣਿਆ ਹੋਇਆ, ਜਿਹਨੂੰ ਮਾਲਕ ਸਟੋਰ ਰੂਮ ਯੂਜ਼ ਕਰ ਰਹੇ ਨੇ। ਤੁਹਾਨੂੰ ਵੀ ਦਿਖਾ ਦਿੰਦੇ ਹਾਂ। ਦੇਖੋ ਜੀ, ਆਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ ਜੀ। ਇਹ ਘਰ ਖੰਨੇ ਵਿੱਚ ਪੈਂਦਾ ਹੈ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਦੇ ਹਾਂ ਉੱਪਰੋਂ ਵੀ। ਮਾਲਕਾਂ ਨੇ ਘਰ ਦੀ ਡਿਮਾਂਡ 20 ਲੱਖ ਰੁਪਇਆ ਰੱਖੀ ਹੈ ਜੀ। ਬਾਕੀ ਤੁਸੀਂ ਫੋਨ 'ਤੇ ਰੇਟ ਦੀ ਗੱਲ ਅਤੇ ਪ੍ਰੋਪਰ ਲੋਕੇਸ਼ਨ ਦੀ ਗੱਲ ਕਰ ਸਕਦੇ ਹੋ। ਆਹ ਜੀ ਉੱਪਰਲੀ ਮੰਜ਼ਿਲ ਬਣੀ ਹੋਈ ਹੈ। ਉੱਪਰਲੇ ਪਾਸੇ ਦੋ ਵਾਸ਼ਰੂਮ ਬਣਾਏ ਹੋਏ ਹਨ, ਉਹਨਾਂ ਦੇ ਬਾਹਰ ਵਾਸ਼ ਬੇਸਿਨ ਲੱਗਾ ਹੋਇਆ ਤੇ ਇੱਕ ਸਟੋਰ ਰੂਮ ਬਣਾਇਆ ਛੋਟਾ ਜਿਹਾ, ਇੱਕ ਕਮਰਾ ਬਣਿਆ ਹੋਇਆ ਜੀ। ਤੁਹਾਨੂੰ ਵਾਰੀ-ਵਾਰੀ ਉੱਪਰੋਂ ਵੀ ਸਾਰਾ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਵਾਸ਼ਰੂਮ ਬਣੇ ਹੋਏ ਹਨ। ਵਾਸ਼ਰੂਮ ਵਿੱਚ ਦੀਵਾਰ ਤੇ ਸਾਰੀ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ।
ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ, ਤੁਸੀਂ ਦੇਖ ਲਓ ਇੱਕ ਵਾਰੀ ਸਾਰਾ। ਆਹ ਜੀ ਕਮਰਾ ਬਣਿਆ ਹੋਇਆ। ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਜਿੱਦਾਂ ਨੀਚੇ ਬਣੇ ਹੋਏ ਨੇ ਸਾਰੇ ਕਮਰੇ ਖੁੱਲ੍ਹੇ ਡੁੱਲੇ, ਇੱਦਾਂ ਇਹ ਵੀ ਖੁੱਲ੍ਹਾ ਡੁੱਲ੍ਹਾ ਬਣਿਆ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।